ਮਹਾਂਪੁਰਸ਼ Sant Kishan Singh Ji Maharaj, ਅੱਜ ਉਹਨਾਂ ਦਾ ਅਵਤਾਰ ਦਿਹਾੜਾ ਹੈ। ਔਰ ਸਾਧ ਸੰਗਤ ਹਫ਼ਤੇ ਬਾਅਦ ਉਹਨਾਂ ਦੀ ਬਰਸੀ ਸਰੀਰ ਛੱਡਿਆ। ਕਈ ਵਾਰ ਬਚਨ ਕਰਿਆ ਕਰਦੇ ਸੁਤੇ ਸਿੱਧ, ਕਹਿਣ ਲੱਗੇ ਜਦੋਂ ਅਸੀਂ ਜਾਣਾ, ਕਹਿੰਦੇ ਛੁੱਟੀ ਹੋਇਆ ਕਰੂਗੀ। ਦੇਖ ਲਓ ਕੋਈ ਪਤਾ ਥੋੜ੍ਹਾ ਸੀ। ਕਹਿੰਦੇ ਭਾਈ ਛੁੱਟੀ ਹੋਇਆ ਕਰੂ। ਨਵਾਂ ਸਾਲ ਦੇਖ ਲਓ ਕਿਵੇਂ ਦੁਨੀਆ ਮਨਾਉਂਦੀ ਹੈ, ਛੁੱਟੀ ਹੁੰਦੀ ਹੈ ਸਾਰੇ, ਸਭ ਕੁਝ ਜਾਣਦੇ ਸਨ। ਸਾਧ ਸੰਗਤ ਮਹਾਂਪੁਰਸ਼ Sant Kishan Singh Ji Maharaj, ਜਿਨ੍ਹਾਂ ਦਾ ਪਿੰਡ ਮਸੀਤਾਂ ਹੈ, ਬਠਿੰਡੇ ਤੋਂ ਡੱਬਵਾਲੀ ਮੰਡੀ, ਡੱਬਵਾਲੀ ਤੋਂ ਨੌ ਕਿਲੋਮੀਟਰ ਹੈ, ਉੱਥੇ ਜਨਮ ਲਿਆ। ਉਹਨਾਂ ਦੇ ਪਾਲਾ ਸਿੰਘ, ਪਾਲਾ ਸਿੰਘ ਦੇ ਪੰਜ ਪੁੱਤਰ ਹੋਏ ਤੇ ਉਹਨਾਂ ਦੇ ਵਿੱਚੋਂ Sant Kishan Singh Ji Maharaj ਵੀ ਸਨ। ਇੱਕ ਉਹਨਾਂ ਦੀ ਭੈਣ ਸੀ ਜੋ ਸੰਤ ਮਹਾਰਾਜ ਤੋਂ ਵੀ ਛੋਟੀ ਸੀ, ਬਿਲਕੁਲ ਸੰਤ ਮਹਾਰਾਜ ਜੀ ਵਰਗਾ ਸੁਭਾਅ, ਧੀਰਜ, ਸ਼ਾਂਤੀ। ਇਹ ਜਦੋਂ ਇਹ ਐਸੇ ਸੁਭਾਅ ਹੁੰਦੇ ਹਨ, ਪਿਛਲੇ ਕਈ ਕਈ ਜਨਮਾਂ ਦੀ ਬੰਦਗੀ ਕਰਦਿਆਂ ਦੇ ਐਸੇ ਸਾਧੂਆਂ ਦਾ ਜਿਹੜਾ ਜਿਹਦੇ ਅੰਦਰ ਇੰਨੀ ਪੇਸ਼ੈਂਟ ਹੋਇਆ ਕਰਦੀ ਹੈ, ਸਾਰਿਆਂ ਨੂੰ ਰੱਬ ਦਾ ਰੂਪ ਦੇਖਣ ਵਾਸਤੇ ਕਈ ਕਈ ਜਨਮਾਂ ਦੀ ਤਪੱਸਿਆ ਹੁੰਦੀ ਹੈ, ਫਿਰ ਉਹ ਇਹੋ ਜਿਹਾ ਆਪਣੀ ਬੰਦਗੀ ਦਾ ਸੁਭਾਅ ਬਣਦਾ ਹੈ। ਪਰਮੇਸ਼ਰ ਭੇਜਦਾ ਇਸ ਸੰਸਾਰ ਦੇ ਉਧਾਰ ਵਾਸਤੇ। ਉਹਨਾਂ ਦਾ ਬਚਪਨ ਤੋਂ ਹੀ ਸਾਰੇ ਸੰਸਾਰ ਨਾਲੋਂ ਅਲੱਗਾ ਹੀ ਕੌਤਕ ਹੋਇਆ ਕਰਦੇ ਹਨ, ਅਲੱਗਾ ਹੀ ਉਹਨਾਂ ਦਾ ਜੀਵਨ ਹੋਇਆ ਕਰਦਾ। ਸਾਧ ਸੰਗਤ ਛੋਟੇ ਹੁੰਦੇ ਹੀ ਪਿੰਡ ਤੋਤਾ ਰਾਮ ਸੀ, ਉਹਨਾਂ ਦੇ ਪਾਸ ਵਿੱਦਿਆ ਪੜ੍ਹਿਆ ਕਰਦੇ, ਗੁਰਮੁਖੀ ਸਿੱਖੀ। ਗੁਰਮੁਖ ਸਿੰਘ ਇੱਕ ਸਰਮੁਖ ਸਿੰਘ ਮਹਾਂਪੁਰਸ਼ ਸਨ, ਉਹਨਾਂ ਦੇ ਪਾਸ ਫਿਰ ਉਹਨਾਂ ਨੇ ਪਾਠ ਸਿੱਖਿਆ, ਸਾਰਾ ਪਾਠ ਗੁਰਮੁਖੀ ਸਿੱਖੀ, ਆਪ ਹਿਸਾਬ ਕਿਤਾਬ ਲਿਖਦੇ ਔਰ ਬੱਚਿਆਂ ਦੀ ਤਨਖਾਹ ਲਿਖਦੀ। ਵੈਸੇ ਤਾਂ ਟੀਚਰ ਜੋ ਪੜ੍ਹਾਉਂਦੇ ਸਨ। ਇਹ ਹੈ ਮਿਹਨਤ ਬੜੀ ਕੀਤੀ ਮਹਾਂਪੁਰਸ਼ਾਂ ਨੇ ਬਚਪਨ ਤੋਂ ਹੀ ਮਹਾਂਪੁਰਸ਼ਾਂ ਦੀ। ਜਦੋਂ ਗੁਰਮੁਖੀ ਸਿੱਖ ਲਈ, ਪਾਠ ਸਿੱਖਿਆ, ਸੰਤਿਆ ਕਰਾਈ, ਮਹਾਰਾਜ ਦੱਸਿਆ ਕਰਦੇ ਆਪ, ਕਹਿੰਦੇ ਛੋਟੇ ਹੋਏ ਸੱਤ ਅੱਠ ਨੌ ਸਾਲ ਦੀ ਉਮਰ ਵਿੱਚ ਹੀ ਕਹਿੰਦੇ ਅਸੀਂ ਫਿਰ ਛੋਟੇ ਛੋਟੇ ਬੱਚੇ ਇਕੱਠੇ ਕਰ ਲੈਣੇ, ਗੁਰੂ ਨਾਨਕ ਦੀ ਜਨਮ ਸਾਖੀ ਫਿਰ ਉਹਨਾਂ ਨੂੰ ਸਾਰਿਆਂ ਨੂੰ, ਮਾਈ ਭਾਈ ਸਾਰੇ, ਕੋਈ ਫਰਕ ਨਹੀਂ ਸੀ ਹੋਇਆ ਕਰ।
ਸਾਰੇ ਬੱਚੀਆਂ, ਬੀਬੀਆਂ, ਮਾਈਆਂ, ਭਾਈਆਂ ਨੂੰ ਮਹਾਰਾਜ ਕਹਿੰਦੇ ਬਿਠਾ ਕੇ ਅਸੀਂ ਸਾਰੀ ਗੁਰੂ ਨਾਨਕ ਦੀਆਂ ਜਨਮ ਸਾਖੀਆਂ ਸੁਣਾਉਣੀਆਂ, ਮਹਾਰਾਜ ਗੁਰੂ ਨਾਨਕ ਦੀਆਂ ਸਾਖੀਆਂ ਸੁਣਾ ਕੇ ਬੜਾ ਆਨੰਦਮਈ ਜੀਵਨ ਸੀ। ਹੌਲੀ ਹੌਲੀ ਕਹਿੰਦੇ ਰੋਜ਼ ਪਾਠ ਕਰਨਾ, ਨਿਤਨੇਮ ਕਰਨਾ। ਜਿੰਨੀ ਦੇਰ ਆਪਣੇ ਪਿੰਡ ਰਹੇ ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ, ਕਹਿੰਦੇ ਗਊਆਂ ਮੱਝਾਂ ਵੀ ਚਾਰਨੀਆਂ, ਜ਼ਮੀਨ ਸੀ ਮਹਾਰਾਜ ਦੀ ਬੀਕਾਨੇਰ ਵੀ, ਉੱਥੇ ਗਊਆਂ ਆਪ ਚਾਰਿਆ ਕਰਦੇ, ਨਾਲੇ ਕਹਿੰਦੇ ਸਿਮਰਨ ਕਰਿਆ ਕਰਦੇ। ਅੰਮ੍ਰਿਤ ਵੇਲੇ ਉੱਠਣ ਦਾ ਸਾਨੂੰ ਕਹਿੰਦੇ ਪਹਿਲਾਂ ਹੀ ਇਹ ਸੁਭਾਅ ਸੀ, ਪਹਿਲਾਂ ਤੇ ਹੁੰਦਾ। ਸੰਸਕਾਰ ਵੀ ਐਸੇ ਬਣ ਜਾਂਦੇ, ਉਹਨਾਂ ਨੂੰ ਹੋਰ ਕੋਈ ਚੀਜ਼ ਚੰਗੀ ਨਹੀਂ ਲੱਗਿਆ ਕਰਦੀ। ਬਚਪਨ ਤੋਂ ਹੀ ਉਹਨਾਂ ਦਾ ਐਸਾ ਸੁਭਾਅ ਸੀ। ਸਾਧ ਸੰਗਤ ਬਹੁਤ ਪ੍ਰੇਮ ਤੇ ਪਿਆਰ ਤੇ ਬਚਨ ਕਰਿਆ ਕਰਦੇ। ਕਦੇ ਉਹਨਾਂ ਦੇ ਚਿਹਰੇ ਤੇ ਉਦਾਸੀ ਨਹੀਂ ਸੀ ਦੇਖੀ, ਹਰ ਵਕਤ ਉਹ ਮੁਸਕਰਾਉਂਦੇ ਹੀ ਰਹਿੰਦੇ। ਕੋਈ ਵੀ ਬੰਦਾ ਮਤਲਬ ਹੈ ਵੀ ਮੈਂ ਹੱਸਣਾ ਨਹੀਂ, ਸਾਧ ਸੰਗਤ ਉਹਨੂੰ ਵੀ ਹਸਾਉਂਦੇ ਦੇਖੇ। ਸੰਤ ਮਹਾਰਾਜ ਦੀ ਸੇਵਾ ਵਿੱਚ ਦਾਸ ਮਿਲੀ, ਕੋਈ ਮੇਰਾ ਵੀ ਕੋਈ ਚੰਗਾ ਕਰਮ ਸੀ, ਪਤਾ ਨਹੀਂ ਕੈ ਕੁ ਜਨਮਾਂ ਦੀ ਬੰਦਗੀ ਕਰਦੇ ਆਉਂਦੇ ਸਨ ਜੋ ਐਸੇ ਮਹਾਂਪੁਰਸ਼ਾਂ ਦਾ ਮਿਲਾਪ ਹੋਇਆ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਪੂਰਨ ਮਹਾਂਪੁਰਸ਼ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਹਰ ਵਕਤ ਮਨ ਬੈਰਾਗ ਵਿੱਚ ਰਹਿੰਦਾ, ਐਸੇ ਮਹਾਂਪੁਰਸ਼ ਦਾ ਮਿਲਾਪ ਵੱਡਿਆਂ ਭਾਗਾਂ ਵਾਲਿਆਂ ਨੂੰ ਹੁੰਦਾ ਹੈ। ਤੇ ਪ੍ਰੇਮ ਤੇ ਪਿਆਰ ਦੇ ਨਾਲ ਸੇਵਾ ਕਰਨੀ, ਉਹ ਉਦੋਂ ਵੀ ਵੱਡੇ ਉਸ ਇਨਸਾਨ ਦੇ ਭਾਗ ਹੋ ਜਾਂਦੇ ਆ। ਨਹੀਂ ਤਾਂ ਅਸੀਂ ਮਾੜੀ ਮਾੜੀਆਂ ਗੱਲਾਂ ਤੇ ਕਿੰਤੂ ਕਰਦੇ ਹਾਂ। ਕਿੰਤੂ ਕੀਤਾ ਬਸ ਗਿਆ, ਉਹ ਕੁਝ ਨਹੀਂ ਖੱਟ ਸਕਦਾ। ਇਹ ਵੀ ਇਮਤਿਹਾਨ ਨੇ, ਕਿੰਤੂ ਕਰਨਾ ਵੀ ਇਮਤਿਹਾਨ। ਖੈਰ ਸਾਧ ਸੰਗਤ, ਤਾਂ ਕਿੰਤੂ ਜਦੋਂ ਕਰਦਾ ਹੈ ਫੇਲ ਹੋ ਜਾਂਦਾ ਹੈ। ਜਦੋਂ ਕਿੰਤੂ ਹੋ ਗਿਆ ਵੀ ਮੈਨੂੰ ਮਹਾਂਪੁਰਸ਼ਾਂ ਨੇ ਇਹ ਕਿਉਂ ਕਿਹਾ, ਵਗ ਗਿਆ। ਪਰ ਜਦੋਂ ਸਾਡੀ ਸ਼ਰਧਾ ਤੇ ਪ੍ਰੇਮ ਹੋਊ, ਤੁਸੀਂ ਕਦੇ ਕਿੰਤੂ ਰੁਕੋ, ਇਹੀ ਖਿਆਲ ਹੋਊ ਵੀ ਹਾਂ ਜੋ ਬਚਨ ਕਰਦੇ ਆ ਮੇਰੇ ਭਲੇ ਵਾਸਤੇ ਆ। ਮਹਾਂਪੁਰਸ਼ ਕਿਸੇ ਦੇ ਵੀ ਬੁਰੇ ਕਦੇ ਨਹੀਂ ਸੋਚਣਗੇ, ਉਹਨਾਂ ਦੇ ਅੰਦਰ ਤਾਂ ਬੁਰਾਈ ਹੁੰਦੀ ਨਹੀਂ। ਅਸੀਂ ਹੀ ਕਿੰਤੂ ਕਰ ਕਰਕੇ ਆਪਣੇ ਮਨ ਨੂੰ ਬੁਰਾ ਬਣਾ ਲੈਂਦੇ ਹਾਂ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ। ਇਹ ਪ੍ਰੇਮ ਦੀ ਖੇਡ ਆ ਸਾਰਾ ਸੰਸਾਰ। ਜਦੋਂ ਸਾਰੇ ਸੰਸਾਰ ਤੇ ਸਿੱਖ ਤੇ ਗੁਰੂ ਦਾ ਪ੍ਰੇਮ ਪੈਦਾ ਹੋ ਗਿਆ, ਫੇਰ ਕੋਈ ਫਰਕ ਨਹੀਂ ਹੋਇਆ ਕਰਦਾ। ਇਸ ਕਰਕੇ ਸਾਧ ਸੰਗਤ, ਉਹ ਮਹਾਂਪੁਰਸ਼ਾਂ ਦਾ ਅੱਜ ਅਵਤਾਰ ਦਿਹਾੜਾ ਹੈ, ਸਾਰੀਆਂ ਸੰਗਤਾਂ ਨੂੰ ਬੇਅੰਤ ਵਧਾਈਆਂ। ਉਹ ਆਏ, ਉਹਨਾਂ ਨੇ ਜਨਮ ਲਿਆ, ਸਾਨੂੰ ਉਹਨਾਂ ਕੋਲੋਂ ਸਿੱਖਿਆ ਮਿਲੀ, ਸਾਨੂੰ ਉਹਨਾਂ ਨੇ ਗੁਰਬਾਣੀ ਦੇ ਨਾਲ ਗੁਰੂ ਨਾਲ ਜੋੜਿਆ।
ਸਾਧ ਸੰਗਤ ਲਓ ਜੀ, ਬਹੁਤ ਸਾਰੇ ਜਿਹੜੇ ਨਿੰਦਕ ਨੇ ਉਹਨਾਂ ਨੇ ਤਾਂ ਐਵੇਂ ਚੱਲੀ ਜਾਣਾ। ਮਹਾਂਪੁਰਸ਼ ਆਪਣੇ ਨਾਲ ਜੋੜਦੇ ਆ, ਤੇ ਆਪਣੇ ਨਾਲ ਉਹਨਾਂ ਨੇ ਗਲੂ ਲਾਇਆ ਸੀ ਵੀ ਜੁੜ ਗਿਆ, ਵੀ ਮੁੜ ਕੇ ਲਿਆ ਨਹੀਂ। ਕੌਣ ਜੋੜ ਸਕਦਾ ਆਪਣੇ ਨਾਲ? ਜਿਹੜੇ ਮਹਾਂਪੁਰਸ਼ ਨੇ ਅਸਲੀ ਸਾਧ ਸੰਗਤ ਤੋਂ ਆਪਣੇ ਨਾਲ ਜੋੜਨ ਦੀ ਨਹੀਂ ਗਏ। ਸਿੱਖ ਤੇ ਸੇਵਕ ਤੇ ਮਹਾਂਪੁਰਸ਼ਾਂ ਦਾ ਉਹਨਾਂ ਦਾ ਪਿਆਰ ਹੁੰਦਾ, ਗੁਰੂ ਨਾਲ ਜੁੜਿਆ ਜਿਹੜਾ। ਜਿਹੜੇ ਆਪਣੇ ਟੀਚਰ ਨੇ ਬੱਚੇ ਨੂੰ ਪੜ੍ਹਾਇਆ, ਉਹਨਾਂ ਦਾ ਪਿਆਰ ਹੁੰਦਾ। ਬੱਚਾ ਸਟੂਡੈਂਟ ਹੈ, ਉਹ ਆਪਣੇ ਜਿਹੜੀ ਇੰਨੀ ਪੜ੍ਹਾਈ ਪੜ੍ਹਦਾ, ਪੜ੍ਹੀ, ਉਹਨੂੰ ਯਾਦ ਹੈ ਕਿ ਮੈਨੂੰ ਮੇਰੇ ਟੀਚਰ ਨੇ ਬੜੇ ਪ੍ਰੇਮ ਤੇ ਪਿਆਰ ਨਾਲ ਪੜ੍ਹਾਇਆ, ਸਾਰੀ ਜ਼ਿੰਦਗੀ ਕਦੇ ਉਹਨੂੰ ਭੁੱਲਦਾ ਨਹੀਂ। ਟੀਚਰ ਤੋਂ ਹੀ ਉਹਨੇ ਐਸੇ ਡਿਗਰੀ ਲਈ ਹੈ, ਉਹ ਕਦੇ ਭੁੱਲ ਜੂ? ਜਿਹੜਾ ਬੱਚਾ ਭੁੱਲ ਜਾਂਦਾ, ਟੀਚਰ ਦੀ ਰਿਸਪੈਕਟ ਨਹੀਂ ਕਰਦਾ, ਸਾਧ ਸੰਗਤ ਫਿਰ ਉਹਦੀ ਸਜ਼ਾ ਵੀ ਹੈ ਇੱਕ। ਅਕਿਰਤ ਘਣ ਕਿਹਾ ਗਿਆ ਉਸ ਬੰਦੇ, ਅਕਿਰਤ ਘਣ, ਜਿਹੜਾ ਕਿਸੇ ਦਾ ਵੀ ਨਹੀਂ ਬਣਿਆ, ਉਹਦਾ ਫਿਰ ਮਹਾਰਾਜ ਜਾਣਦੇ ਵੀ ਕੀ ਸਜ਼ਾ ਦਿੰਦੇ ਆ।